ਇੱਕ ਦਿਨ ਫਿਰ ਸਿਖਰ ਦੁਪਹਿਰ ਨੂੰ ਉਹ ਦੋਨੇ ਜਾਣੇ ਦਰਸ਼ਨੀ ਡਿਉਢੀ ਦੇ ਵਿੱਚ ਆ ਪਹੁੰਚੇ। ਦਰਸ਼ਨੀ ਡਿਉਢੀ ਦੇ ਬਾਹਰ ਖੱਬੇ ਹੱਥ ਖਲੀ ਲਾਚੀ ਬੇਰ ਨਾਲ ਘੋੜੇ ਬੰਨ੍ਹ ਦਿੱਤੇ। ਪਹਿਰੇਦਾਰਾਂ ਨੇ ਸੋਚਿਆ ਕਿ ਕਿਸੇ ਪਿੰਡ ਦੇ ਨੰਬਰਦਾਰ ਮਾਮਲਾ ਤਾਰਨ ਲਈ ਆਏ ਨੇ, ਸੋ ਕਿਸੇ ਨੇ ਵੀ ਸਿੱਖਾਂ ਨੂੰ ਰੋਕਿਆ ਨਾ। ਦੁਪਹਿਰ ਦਾ ਸਮਾਂ ਹੋਣ ਕਰਕੇ ਹੁਣ ਬਹੁਤੇ ਸਾਰੇ ਸਿਪਾਹੀ ਤਾਂ ਸੁੱਤੇ ਹੋਏ ਸਨ। ਸਭ ਹੀ ਆਪਣੇ ਥਾਉਂ ਥਾਈਂ ਆਰਾਮ ਕਰ ਰਹੇ ਸਨ ਤੇ ਕੋਈ ਕੋਈ ਪਹਿਰੇਦਾਰ ਹੀ ਜਾਗਦਾ ਸੀ। ਸਿੱਖ ਹਰਿਮੰਦਰ ਸਾਹਿਬ ਪਹੁੰਚੇ ਤਾਂ ਅੱਗੇ ਮੱਸਾ ਪਲੰਘ ਉੱਤੇ ਬੈਠਾ ਹੁੱਕਾ ਪੀ ਰਿਹਾ ਸੀ ਤੇ ਸਾਹਮਣੇ ਵੇਸਵਾ ਵੀ ਨਾਚ ਕਰ ਰਹੀਆਂ ਸਨ। ਨਾਲ ਹੀ ਮੱਸੇ ਦੇ ਕੁਝ ਖਾਸ ਮਿੱਤਰ ਨਸ਼ੇ ਦੇ ਵਿੱਚ ਝੂਮ ਰਹੇ ਸਨ। ਇਹ ਵੇਖ ਕੇ ਹੁਣ ਉਹਨਾਂ ਦੋਨਾਂ ਸਿੱਖਾਂ ਦੇ ਅੰਦਰ ਤਾਂ ਭਾਂਬੜ ਹੀ ਬਲ ਉੱਠੇ। ਫਿਰ ਸਭ ਤੋਂ ਪਹਿਲਾਂ ਸੁੱਖਾ ਸਿੰਘ ਨੇ ਜੋ ਆਪਣੇ ਕੋਲ ਥੈਲੀ ਸੀ, ਉਹ ਮੱਸੇ ਦੇ ਪਲੰਘ ਦੇ ਥੱਲੇ ਸੁੱਟੀ। ਮੱਸਾ ਉਸ ਦੀ ਆਵਾਜ਼ ਸੁਣ ਕੇ ਹੱਲੇ ਥੈਲੀ ਵੱਲ ਨੂੰ ਵੇਖਣ ਲਈ ਇੱਧਰ ਨੂੰ ਮੂੰਹ ਕੀਤਾ ਹੀ ਸੀ ਕਿ ਸਰਦਾਰ ਮਹਿਤਾਬ ਸਿੰਘ ਨੇ ਤਲਵਾਰ ਨਾਲ ਉਸ ਦਾ ਸਿਰ ਹੀ ਲਾਹ ਦਿੱਤਾ। ਇੰਨੇ ਨੂੰ ਸੁੱਖਾ ਸਿੰਘ ਨੇ ਵੀ ਤਲਵਾਰ ਢੂਹ ਲਈ। ਲੱਗਦੇ ਹੱਥ ਦੋਵਾਂ ਨੇ ਪੰਜ ਸੱਤ ਹੋਰ ਝਟਕਾ ਦਿੱਤੇ। ਸੁੱਖਾ ਸਿੰਘ ਨੇ ਮੱਸੇ ਦੇ ਗਹਿਣੇ ਵੀ ਲਾਹ ਲਏ। ਦੋਨੇ ਸਿੱਖ ਬਾਹਰ ਨਿਕਲੇ ਤੇ ਫੌਜ ਦੇ ਉੱਠਣ ਤੋਂ ਪਹਿਲਾਂ ਹੀ ਘੋੜਿਆਂ ਉੱਤੇ ਚੜ੍ਹ ਕੇ ਬੀਕਾਨੇਰ ਨੂੰ ਚਾਲੇ ਪਾ ਲਏ। ਸਿੰਘਾਂ ਨੇ ਹੁਣ ਮੱਸੇ ਦਾ ਸਿਰ ਵੀ ਆਪਣੇ ਨਾਲ ਲੈ ਆਂਦਾ।